ਆਫਰ ਲੈ ਕੇ ਆਏ ਆ, ਦਿਵਾਲੀ ਤੋਂ ਪਹਿਲਾਂ ਪਹਿਲਾਂ ਤੁਹਾਡੇ ਘਰ ਮਹਿਲਾਂ ਵਰਗੇ ਬਣਾਉਣੇ ਆ, ਲਗਜ਼ਰੀ ਫੀਲ ਆਊਗੀ। ਹੋਟਲ ਦੇਖੇ, ਹੋਟਲਾਂ ਵਰਗੇ ਤੁਹਾਡੇ ਘਰ ਬਣਾਉਣੇ ਆ। ਬਣਾਉਣੇ ਕਿਹਨੇ ਆ? ਮਾਇਆ ਇੰਟੀਰੀਅਰ Moga ਨੇ। ਮੈਂ ਚੈਲੰਜ ਕਰਦਾ, ਜੇ ਕੋਈ ਤੁਹਾਨੂੰ 2000 ਚ ਵੀ ਦੇ ਜਵੇ, ਪਰ ਸਾਡੇ ਕੋਲ ਆ ਜਾਓ 2-2000 ਵਾਲੇ 5-500 ਚ। ਆ ਚੈੱਕ ਕਰੋ ਤੁਸੀਂ, ਓਏ ਹੋਏ ਹੋਏ, ਪ੍ਰਿੰਟ ਦੇਖੋ, ਡਿਜ਼ਾਈਨ ਦੇਖੋ, ਲਾਈਟ ਡਾਰਕ ਕਲਰ, ਪਰ ਇਹ ਤੁਹਾਨੂੰ ਦੇਖੋ 5-500 ਚ। ਜਿਹੜਾ ਬਾਜ਼ਾਰ 'ਚ ਮੈਂ ਚੈਲੰਜ ਕਰਦਾ, ਤੁਸੀਂ ਜਾ ਕੇ 2 ਲੱਖ ਦਾ ਵਾਲਪੇਪਰ ਲੈਂਦੇ ਹੋ, ਇੱਥੇ 50,000 ਦੇ ਲੈਣਾ। ਜਿਹੜਾ ਤੁਸੀਂ 20,000 ਦਾ ਲੈਣਾ, ਇੱਥੇ 5,000 ਦੇ ਲੈਣਾ। ਐਡੇ ਵੱਡੇ ਫਾਇਦੇ। ਸਾਡੀ ਚੱਲਦੀ ਚੱਲਦੀ ਵੀਡੀਓ ਵੀ ਹੁਣੇ ਸ਼ੇਅਰ ਕਰ ਦਿਓ। ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, 10 ਬਾਏ 10 ਦਾ ਇੱਕ ਕਮਰਾ ਤੁਹਾਡਾ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਤਿਆਰ ਕਰਕੇ ਦੇਵਾਂਗੇ। ਇੱਕ ਤਾਂ 2000 ਵਾਲਾ ਵਾਲਪੇਪਰ 500 ਦੇ ਦੇਣਾ, 10,000 ਦੀ ਸ਼ਾਪਿੰਗ ਕਰਨ ਤੇ ਬੈੱਡ ਸ਼ੀਟ ਫ੍ਰੀ ਦੇਣੀ ਆ, 20,000 ਦੀ ਸ਼ਾਪਿੰਗ ਕਰਨ ਤੇ ਆ ਦੇਖੋ ਲਗਜ਼ਰੀ ਬੈੱਡ ਸ਼ੀਟ ਮੋਰਿਸਸ ਦੀ ਇਹ ਫ੍ਰੀ ਦੇ ਦੇਣੀ ਆ, 30,000 ਦੀ ਸ਼ਾਪਿੰਗ ਤੇ ਬ੍ਰਾਂਡਡ ਕੰਬਲ ਬਿਲਕੁਲ ਫ੍ਰੀ ਦੇ ਦੇਣਾ, 40,000 ਦੀ ਸ਼ਾਪਿੰਗ ਤੇ ਏਸੀ ਕੂਲਰ ਫ੍ਰੀ, ਤੇ ਜੇ ਤੁਸੀਂ ਭਾਈ ਕਰਦੇ ਹੋ 50,000 ਦੀ ਸ਼ਾਪਿੰਗ, ਮਿਕਸਰ ਗ੍ਰਾਈਂਡਰ ਵੀ ਫ੍ਰੀ। ਨਾਲੇ ਪੁੰਨ ਤੇ ਨਾਲੇ ਫਲੀਆਂ ਵਾਲਾ ਕੰਮ ਅੱਜ ਕਰ ਦੇਣਾ। ਵੀਡੀਓ ਐਂਡ ਤੱਕ ਦੇਖ ਲਓ, ਵੱਡੇ ਫਾਇਦੇ ਕਰਾਂ। ਇੱਥੇ ਤੁਸੀਂ ਹੁਣੇ ਆਉਣਾ, ਹੁਣੇ ਪਸੰਦ ਕਰਨਾ ਤੇ ਨਾਲ ਹੀ ਤੁਹਾਡੀ ਗੱਡੀ 'ਚ ਰੱਖ ਦੇਣਾ। ਇਹ 3-3000 ਰੁਪਏ ਦਾ ਵਾਲਪੇਪਰ ਆ, 3-3000 ਦਾ ਚੱਕ ਲਓ 1-1000 ਚ। ਸੋ ਇਹਦਾ ਵੀ ਪੂਰਾ ਚੈਲੰਜ ਕਰਤਾ, 2800 ਰੁਪਏ ਦਾ ਵਾਲਪੇਪਰ ਬਾਜ਼ਾਰ 'ਚ, ਪਰ ਤੁਹਾਨੂੰ 50% ਡਿਸਕਾਊਂਟ, ਮਤਲਬ 1400। ਪਰ ਅੱਜ ਦੀ ਵੀਡੀਓ ਦੇਖੀ ਜਾਓ, 200 ਰੁਪਈਆ ਤੁਹਾਨੂੰ ਹੋਰ ਕਰਤਾ ਸੀ, 1200 ਰੁਪਏ 'ਚ ਰਹਿ ਗਿਆ। 2800 ਰੁਪਏ ਦਾ ਇਹਦਾ ਚੈਲੰਜ ਹੈ, ਜੇ ਇਦੂੰ ਘੱਟ ਕੋਈ ਦੇ ਦੇਵੇ, ਸਾਡੇ ਕੋਲ 1200 'ਚ ਰਹਿ ਜਾਓ। ਆਹ ਦੇਖੋ ਲਾਈਟ ਕਲਰ, ਡਾਰਕ ਕਲਰ, ਜਿੱਦਾਂ ਨੇ ਮਰਜ਼ੀ ਲੈ ਲਓ, ਸਿਰਫ 12-1200 ਚ ਕਰਤੇ ਆ। ਜੇ ਤੁਸੀਂ ਕਹਿੰਦੇ ਵੀ ਸਾਨੂੰ ਸਾਰਾ ਵਾਈਟ ਕਨਸੈਪਟ ਚਾਹੀਦਾ, 3500 ਤੋਂ ਘੱਟ ਕਿਸੇ ਨੇ ਦੇਣਾ ਨਹੀਂ, 1200 ਚ ਦਵਾਂਗੇ ਸਿਰਫ। ਇਹ ਜਿਹੜਾ ਤੁਸੀਂ 23,552 ਰੁਪਏ ਦਾ ਰੋਲ ਲੈਂਦੇ ਹੋ ਆਨਲਾਈਨ, ਕਹਿੰਦੇ ਆਨਲਾਈਨ ਤੋਂ ਸਸਤਾ ਕੋਈ ਨਹੀਂ, ਸਾਡੇ ਕੋਲ ਆ ਜਾਓ, 23,500 ਵਾਲਾ ਵੀ 3500 ਰੁਪਏ ਚ ਲੈ ਜਾਓ। ਵਰਸਾਚੇ ਦਾ ਰੋਲ 3500 ਚ। ਅੱਛਾ, ਇਹਦੇ ਵਿੱਚ ਡਿਜ਼ਾਈਨ ਦੇਖੋ ਤੁਸੀਂ, ਜਿੱਦਾਂ ਦਾ ਡਾਰਕ ਲਾਈਟ ਕਲਰ ਲੈਣਾ ਲੈ ਲਓ। ਨਾ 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 ਨਾ, ਹੁਣ ਇਹ ਨਾ ਫਿਕਰ ਕਰਿਓ ਵੀ ਤੁਹਾਡੇ ਇਦਾਂ ਹੀ ਘਰ ਰਹਿਣੇ ਆ। ਵੱਡੀ ਆਫਰ ਲੈ ਕੇ ਆਏ ਆ, ਦਿਵਾਲੀ ਤੋਂ ਪਹਿਲਾਂ ਪਹਿਲਾਂ ਤੁਹਾਡੇ ਘਰ ਮਹਿਲਾਂ ਵਰਗੇ ਬਣਾਉਣੇ ਆ, ਲਗਜ਼ਰੀ ਫੀਲ ਆਊਗੀ। ਹੋਟਲ ਦੇਖੇ, ਹੋਟਲਾਂ ਵਰਗੇ ਤੁਹਾਡੇ ਘਰ ਬਣਾਉਣੇ ਆ। ਬਣਾਉਣੇ ਕਿਹਨੇ ਆ? ਮਾਇਆ ਇੰਟੀਰੀਅਰ Moga ਨੇ, ਕਿਉਂਕਿ ਵੱਡੀਆਂ ਆਫਰਾਂ ਲੈ ਕੇ ਆਏ ਆ, ਪੂਰੇ ਪੰਜਾਬ ਤੋਂ ਸਸਤੇ ਲਗਜ਼ਰੀ ਵਾਲਪੇਪਰ ਲੈ ਕੇ ਦੇਣੇ ਆ, ਵਾਟਰਪ੍ਰੂਫ ਹੋਊਗੇ। ਜੋ ਰੇਟ ਅੱਜ ਤੁਹਾਨੂੰ ਦੇ ਦੇਣਾ, ਕਿਸੇ ਤੋਂ ਨਹੀਂ ਦੇ ਹੋਣਾ। ਵਾਲਪੇਪਰ ਤਾਂ ਪੂਰੇ ਪੰਜਾਬ ਤੋਂ ਸਸਤੇ ਅਸੀਂ ਦੇਣੇ ਦੇਣੇ ਆ, ਪਰ ਇੱਕ ਤੁਹਾਨੂੰ ਦਿਵਾਲੀ ਤੇ ਲਾਤੀ ਆਫਰ, ਜੇ ਤੁਸੀਂ ਅਗੇ 10,000 ਤੱਕ ਦੀ ਸ਼ਾਪਿੰਗ ਕਰਦੇ ਆ, ਤੁਹਾਨੂੰ ਸਪੇਸਸ ਦੀ ਬੈੱਡ ਸ਼ੀਟ ਦੇਵਾਂਗੇ ਬਿਲਕੁਲ ਫ੍ਰੀ। ਜੇ ਤੁਸੀਂ 20,000 ਰੁਪਏ ਦੀ ਸ਼ਾਪਿੰਗ ਕਰਦੇ ਆ, ਆਹ ਵਾਲੀ ਬੈੱਡ ਸ਼ੀਟ ਦੇਵਾਂਗੇ ਬਿਲਕੁਲ ਫ੍ਰੀ, ਜਿਹਦੀ MRP 4000 ਰੁਪਏ ਦੀ ਆ, 20,000 ਦੀ ਸ਼ਾਪਿੰਗ ਤੇ ਬਿਲਕੁਲ ਫ੍ਰੀ ਦੇਵਾਂਗੇ। ਤੁਸੀਂ 30,000 ਰੁਪਏ ਦੀ ਸ਼ਾਪਿੰਗ ਕਰਦੇ ਹੋ, ਆਹ ਦੇਖੋ ਜੀ ਲਗਜ਼ਰੀ ਵੱਡੇ ਬ੍ਰਾਂਡਡ ਕੰਬਲ, ਇਹ ਵੀ ਤੁਹਾਨੂੰ ਅਸੀਂ ਬਿਲਕੁਲ ਫ੍ਰੀ ਦੇ ਰਹੇ ਆ। ਰੇਟ ਚੈੱਕ ਕਰ ਲਓ, ਇਹਦੀ ਜਿਹੜੀ MRP ਆ 5000 ਆ, ਪਰ ਤੁਹਾਨੂੰ ਅਸੀਂ 30,000 ਦੀ ਸ਼ਾਪਿੰਗ ਤੇ ਬਿਲਕੁਲ ਫ੍ਰੀ ਦੇਵਾਂਗੇ। ਜੇ ਤੁਸੀਂ ਕਰਦੇ ਹੋ 40,000 ਰੁਪਏ ਦੀ ਸ਼ਾਪਿੰਗ, ਆਹ ਦੇਖੋ ਬੜਾ ਲਗਜ਼ਰੀ ਕੁਆਲਿਟੀ ਹੈਗਾ, ਇਹ ਤੁਹਾਨੂੰ ਅਸੀਂ ਬਿਲਕੁਲ ਫ੍ਰੀ ਦੇਣਾ 40,000 ਰੁਪਏ ਦੀ ਸ਼ਾਪਿੰਗ ਕਰਨ ਤੇ। ਜੇ ਤੁਸੀਂ ਕਰਦੇ ਹੋ 50,000 ਰੁਪਏ ਦੀ ਸ਼ਾਪਿੰਗ, ਮਿਕਸਰ ਗ੍ਰਾਈਂਡਰ ਆ ਜਿਹੜਾ, ਇਹ ਬਿਲਕੁਲ ਤੁਹਾਨੂੰ ਅਸੀਂ ਫ੍ਰੀ ਦੇ ਦੇਣਾ, ਜਿਹਦੀ MRP ਹੈਗੀ ਆ 9400 ਰੁਪਏ। 50,000 ਦੀ ਸ਼ਾਪਿੰਗ ਕਰਦੇ 9400 ਰੁਪਏ ਵਾਲਾ ਮਿਕਸ ਗ੍ਰਾਈਂਡਰ ਬਿਲਕੁਲ ਫ੍ਰੀ। ਮਤਲਬ ਇੱਕ ਤਾਂ ਪੈਸੇ ਥੋੜੇ ਖਰਚੇ, ਇੱਕ ਤੁਹਾਡੇ ਘਰ ਲਗਜ਼ਰੀ ਬਣ ਗਏ, ਉੱਤੋਂ ਗਿਫਟ ਬਿਲਕੁਲ ਫ੍ਰੀ। ਬ੍ਰਾਂਡ ਮੈਂ ਕਿਹਾ ਬਹਿ ਜਾ ਬਹਿ ਜਾ। ਆਹ ਦੇਖੋ, ਬ੍ਰਾਂਡ ਦਾ ਦੂਜਾ ਨਾਂ ਹੀ ਮਾਇਆ ਇੰਟੀਰੀਅਰ ਆ। ਇਸ ਤੋਂ ਉੱਪਰ ਅਜੇ ਤੱਕ ਤੁਸੀਂ ਦੇਖਿਆ ਨਹੀਂ ਹੋਣਾ। ਆਹ ਦੇਖੋ, ਵਰਸਾਚੇ ਦੇ ਵਾਲਪੇਪਰ ਲਵਾਉਣੇ ਆ ਤੁਸੀਂ, ਇਹ ਲਵਾਉਣਾ ਚਾਹੁੰਦੇ ਹੋ, ਰੇਟ ਚੈੱਕ ਕਰੋ ਹੁਣੇ। ਆਹ ਦੇਖੋ, ਗੂਗਲ ਤੇ ਜਾਓ, ਆਹ ਇਹਦੇ ਨਾਲ ਦਾ ਡਿਜ਼ਾਈਨ ਸਾਡੇ ਕੋਲ ਆਹ ਪਿਆ। ਦੇਖੋ, ਵਰਸਾਚੇ ਦਾ ਇਹ ਰੋਲ ਹੈਗਾ, ਆਹ ਚੈੱਕ ਕਰ ਲਓ, ਗੂਗਲ ਤੇ ਜਾ ਕੇ ਸਰਚ ਕਰੋ, 23,552 ਰੁਪਏ ਦਾ ਰੋਲ ਆ, 23,552 ਦਾ ਰੋਲ। ਕਿਉਂਕਿ ਮਾਇਆ ਇੰਟੀਰੀਅਰ ਤੇ 500 ਤੋਂ ਲੈ ਕੇ ਭਾਵੇਂ ਤੁਸੀਂ 50,000 ਤੱਕ ਰੋਲ ਲੈ ਲਓ, ਏਡੀ ਕੁਆਲਿਟੀ ਆ। ਇਹ ਜਿਹੜਾ ਤੁਸੀਂ 23,552 ਰੁਪਏ ਦਾ ਰੋਲ ਲੈਂਦੇ ਹੋ ਆਨਲਾਈਨ, ਕਹਿੰਦੇ ਆਨਲਾਈਨ ਤੋਂ ਸਸਤਾ ਕੋਈ ਨਹੀਂ। ਸਾਡੇ ਕੋਲ ਆ ਜਾਓ, 23,500 ਵਾਲਾ ਵੀ 3500 ਰੁਪਏ ਚ ਲੈ ਜਾਓ। ਵਰਸਾਚੇ ਦਾ ਰੋਲ 3500 ਚ। ਬਾਈ ਬਾਜ਼ਾਰ ਹਾਲਾਤ ਆ ਬਾਜ਼ਾਰ, ਇਹ ਪੋਸੀਬਲ ਕਿੱਦਾਂ? 23 23 24 24 ਹਜ਼ਾਰ ਵਾਲੇ ਲਗਜ਼ਰੀ ਰੋਲ ਤੁਸੀਂ 3500 ਚ ਦੇਈ ਜਾਂਦੇ ਹੋ।
ਭਾਜੀ, ਕੰਪਨੀ ਤੋਂ ਨਾ ਆਪਾਂ ਪੂਰਾ ਸਟਾਕ ਲੈਂਦੇ ਹਾਂ ਵਰਸਾਚੇ ਤੋਂ, ਪੂਰੇ ਦਾ ਪੂਰਾ ਸਟਾਕ ਲਿਆ ਸੀ ਅਸੀਂ।
ਹਾਂਜੀ,
ਸੋ ਹੁਣ ਇਹਦੀ ਕੁਆਂਟੀਟੀ ਬਹੁਤ ਜ਼ਿਆਦਾ ਆ ਗਈ ਆਪਣੇ ਕੋਲੇ। ਕੰਪਨੀ ਕਹਿੰਦੀ ਇਹਨੂੰ ਆਫਰ 'ਚ ਹੀ ਲਾ ਦਿਓ, ਅਸੀਂ 3500 'ਚ ਕੱਢਤਾ ਜੀ ਇਹ ਰੋਲ ਸਾਰਾ।
ਅੱਛਾ, ਇਹਦੇ ਵਿੱਚ ਡਿਜ਼ਾਈਨ ਦੇਖੋ ਤੁਸੀਂ, ਜਿੱਦਾਂ ਦਾ ਡਾਰਕ ਲਾਈਟ ਕਲਰ ਲੈਣਾ ਲੈ ਲਓ।
ਬਹੁਤ ਡਿਜ਼ਾਈਨ ਹੈ ਜੀ, ਬਹੁਤ ਸਾਰੇ ਡਿਜ਼ਾਈਨ ਹੈ,
ਬ੍ਰਾਂਡਡ ਵਾਲਪੇਪਰ ਹੁਣ ਤੁਸੀਂ ਦੇਖ ਲਓ ਕਿੰਨੇ ਪਰਸੈਂਟ ਡਿਸਕਾਊਂਟ ਦਿੱਤਾ। ਆ ਜਾਓ, ਉਧਰ ਗਰਾਊਂਡ 'ਚ ਲੈ ਕੇ ਜਾਂਦੇ ਆ। 5-500 ਚ, 5-500 ਚ ਦਵਾਂਗੇ, 2-2000 ਚ ਜਿਹੜੇ ਬਾਜ਼ਾਰ 'ਚ ਮਿਲਦੇ ਆ। ਇੱਕ ਤਾਂ 2000 ਵਾਲਾ ਵਾਲਪੇਪਰ 500 ਚ ਦੇ ਦੇਣਾ, 10,000 ਦੀ ਸ਼ਾਪਿੰਗ ਕਰਨ ਤੇ ਬੈੱਡ ਸ਼ੀਟ ਫ੍ਰੀ ਦੇ ਦੇਣੀ ਆ, 20,000 ਦੀ ਸ਼ਾਪਿੰਗ ਕਰਨ ਤੇ ਆ ਦੇਖੋ ਲਗਜ਼ਰੀ ਬੈੱਡ ਸ਼ੀਟ ਮੋਰਿਸਸ ਦੀ ਇਹ ਫ੍ਰੀ ਦੇ ਦੇਣੀ ਆ, 30,000 ਦੀ ਸ਼ਾਪਿੰਗ ਤੇ ਬ੍ਰਾਂਡਡ ਕੰਬਲ ਬਿਲਕੁਲ ਫ੍ਰੀ ਦੇ ਦੇਣਾ, 40,000 ਦੀ ਸ਼ਾਪਿੰਗ ਤੇ ਏਸੀ ਕੂਲਰ ਫ੍ਰੀ, ਤੇ ਜੇ ਤੁਸੀਂ ਭਾਈ ਕਰਦੇ ਹੋ 50,000 ਦੀ ਸ਼ਾਪਿੰਗ, ਮਿਕਸਰ ਗ੍ਰਾਈਂਡਰ ਵੀ ਫ੍ਰੀ। ਨਾਲੇ ਪੁੰਨ ਤੇ ਨਾਲੇ ਫਲੀਆਂ ਵਾਲਾ ਕੰਮ ਅੱਜ ਕਰ ਦੇਣਾ। ਵੀਡੀਓ ਐਂਡ ਤੱਕ ਦੇਖ ਲਓ, ਵੱਡੇ ਫਾਇਦੇ ਕਰਾਂਗੇ ਜੀ। ਵਰਸਾਚੇ ਦੇ ਸਾਨੂੰ ਅਸੀਂ ਦੇ ਦਿੱਤੇ। ਆ ਵੀ ਚੈੱਕ ਕਰ ਲਓ, ਜਿਹੜੇ ਬਾਜ਼ਾਰਾਂ ਦੇ ਵਿੱਚ 2-2000 ਦੇ ਰੋਲ ਆ, ਆ ਚੈੱਕ ਕਰ ਲਓ, ਜਿਹੜਾ ਮਰਜ਼ੀ ਚੱਕ ਕੇ ਲੈ ਜਾਓ, 2-2000 ਵਾਲੇ 5-500 ਚ ਕਰਤੇ ਆ। ਦਿਵਾਲੀ ਤੱਕ ਵੱਡੇ ਫਾਇਦੇ ਆ। ਹੁਣ ਤੁਸੀਂ ਡਿਜ਼ਾਈਨ ਚੈੱਕ ਕਰ ਲਓ। ਮੈਂ ਚੈਲੰਜ ਕਰਦਾ ਜੇ ਕੋਈ ਤੁਹਾਨੂੰ 2000 ਚ ਵੀ ਦੇ ਜਵੇ, ਪਰ ਸਾਡੇ ਕੋਲ ਆ ਜਾਓ, 2-2000 ਵਾਲੇ 5-500 ਚ। ਆ ਚੈੱਕ ਕਰੋ ਤੁਸੀਂ, ਓਏ ਹੋਏ ਹੋਏ, ਪ੍ਰਿੰਟ ਦੇਖੋ, ਡਿਜ਼ਾਈਨ ਦੇਖੋ। ਤੁਹਾਡੇ ਛੋਟੇ ਘਰ ਆ, ਵੱਡੇ ਘਰ ਆ, ਮੈਂ ਕਿਹਾ ਮਹਿਲਾਂ ਵਰਗੇ ਬਣਾਵਾਂਗੇ, ਹੋਟਲਾਂ ਵਰਗੇ ਬਣਾਵਾਂਗੇ ਕਰਕੇ ਮਾਇਆ ਇੰਟੀਰੀਅਰ Moga ਨੇ ਦਿਵਾਲੀ ਤੱਕ ਲਾਤੀ ਆਫਰ, 2-2000 ਵਾਲੇ ਰੋਲ 5-500 ਚ ਕਰਤੇ। ਕਹਿੰਦੇ ਸਾਰਾ ਹੀ ਸਟਾਕ ਕਲੀਅਰ ਕਰ ਦੇਣਾ, ਰੱਖਣਾ ਹੀ ਕੁਛ ਨਹੀਂ, ਦਿਵਾਲੀ ਦੇ ਸਾਰੀ ਦੁਕਾਨ ਖਾਲੀ ਕਰ ਦੇਣੀ ਆ। ਸੋ ਆ ਕੇ ਲੈ ਜਾਓ। ਜਿਹੜਾ ਬਾਜ਼ਾਰ 'ਚ ਮੈਂ ਚੈਲੰਜ ਕਰਦਾ, ਤੁਸੀਂ ਜਾ ਕੇ 2 ਲੱਖ ਦਾ ਵਾਲਪੇਪਰ ਲੈਂਦੇ ਹੋ, ਇੱਥੇ 50,000 ਦੇ ਦੇਣਾ। ਜਿਹੜਾ ਤੁਸੀਂ 20,000 ਦਾ ਲੈਣਾ, ਇੱਥੇ 5,000 ਦੇ ਦੇਣਾ। ਐਡੇ ਵੱਡੇ ਫਾਇਦੇ ਬਾਈ ਜੀ, ਮੈਂ ਦੇਖ ਕੇ ਹੈਰਾਨ ਹੋ ਰਿਹਾ ਬਈ ਇਹਦਾ ਪ੍ਰਿੰਟ ਡਿਜ਼ਾਈਨ ਆ ਦੇਖੋ ਕਿੰਨੀਆਂ ਚੀਜ਼ਾਂ, ਕੋਈ 2000 'ਚ ਵੀ ਨਹੀਂ ਦਿੰਦਾ, ਤੁਸੀਂ 500 ਹੀ ਦੇਈ ਜਾਂਦੇ ਹੋ।
ਸਾਰੇ ਨਵੇਂ ਹੀ ਹੈ।
ਉਹ ਹੁਣ ਸੇਲ ਆਈ ਹੈ ਜੀ, ਦਿਵਾਲੀ ਹੈਗੀ ਹੈ, ਸਾਰਾ ਟੋਟਲ ਮਾਲ ਫਰੈਸ਼ ਦਾ ਜੀ ਟੋਟਲ।
ਦੇਖੋ, ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ। ਲਾਈਟ ਲੈਣਾ ਤੁਸੀਂ, ਡਾਰਕ ਲੈਣਾ, ਦੇਖੋ ਅਸੀਂ ਤੁਹਾਨੂੰ ਜਸਟ ਸੈਂਪਲ ਦਿਖਾ ਰਹੇ ਹਾਂ, ਇਹ ਟ੍ਰੇਲਰ ਦਿਖਾ ਰਹੇ ਹਾਂ। ਜਦੋਂ ਤੁਸੀਂ ਇੱਥੇ ਆਉਣਾ, ਭਾਵੇਂ 2000 ਤਰ੍ਹਾਂ ਦੇ ਡਿਜ਼ਾਈਨ ਦੇਖ ਲਓ, ਲਾਈਟ, ਡਾਰਕ ਕਲਰ, ਪਰ ਇਹ ਤੁਹਾਨੂੰ ਦੇਖੋ 5-500 ਚ। ਆਹ ਦੇਖੋ, ਸਿਰਫ 500 ਰੁਪਏ ਦਾ ਰੋਲ ਦੇਈ ਜਾਂਦੇ ਆ। ਆ ਜਾਓ, ਵੱਡੇ ਫਾਇਦੇ। ਇਹ ਤਿੰਨ ਮੰਜ਼ਲਾ ਇੱਧਰਲਾ ਗਡਾਊਨ ਹੈਗਾ, ਇਹ ਤੇ ਤੁਹਾਨੂੰ ਸਾਰੇ ਹੀ ਅਸੀਂ ਫਰਸਟ ਫਲੋਰ, ਸੈਕੰਡ, ਥਰਡ ਤੇ 5-500 ਚ ਵੱਡੀ ਵੈਰਾਈਟੀ ਦੇਖਣ ਨੂੰ ਮਿਲਣੀ ਆ। ਬਾਈ, ਦੂਜੀ ਵੀ ਦਿਖਾਓ, 800, 1000, 1200 ਵਾਲੀ ਵੀ।
800, 1000, 1200। ਇੱਕ ਨਾ ਨਵੀਂ ਵੈਰਾਈਟੀ ਆਈ ਹੈ, ਨਵੀਂ ਬੁੱਕ ਲਾਂਚ ਕੀਤੀ ਹੈ ਕੰਪਨੀ ਨੇ, ਉਹਦਾ ਸਾਰਾ ਸਟਾਕ ਆ ਗਿਆ ਸਾਡੇ ਕੋਲ।
ਜੀ।
2800 ਦਾ ਰੋਲ ਹੈ, 50% ਲੈਸ ਕਰਕੇ 1400 ਦਾ ਪੈ ਰਿਹਾ, ਪਰ 200 ਰੁਪਇਆ ਸਾਡੇ ਵੱਲੋਂ ਡਿਸਕਾਊਂਟ, ਅਸੀਂ 1200।
ਉਹ ਸਟਾਕ ਕਿੱਥੇ ਪਿਆ ਆ?
ਸਾਰਾ ਦੂਜੇ ਗੋਦਾਮ 'ਚ ਪਿਆ।
ਦੇਖੋ, ਸਾਡੇ ਕੋਲ ਤਿੰਨ ਸਟੋਰ ਆ, ਤਿੰਨ ਸਟੋਰ ਗੋਦਾਮ ਦਿਸਣੇ, ਆਪਾਂ ਉਧਰ ਲਿਆ ਕੇ ਤੁਹਾਨੂੰ ਦਿਖਾਉਂਦੇ ਆ। ਚਲੋ ਜੀ, ਗੌਰਵ ਭਾਈ ਨੇ ਪੂਰਾ ਦਿਲ ਖੋਲਤਾ, ਕਹਿੰਦੇ ਆ ਵੀ ਜਿਹੜੇ 3-3 ਹਜ਼ਾਰ ਤੁਸੀਂ ਲੈਂਦੇ ਹੋ, 1-1 ਹਜ਼ਾਰ ਚ ਕਰਤੇ ਆ। ਸਾਰਾ ਦੇਖੋ ਸਟਾਕ ਤੁਸੀਂ ਚੈੱਕ ਕਰ ਲਓ, ਕਿਸੇ ਕੋਲ ਸਟਾਕ ਹੀ ਹੈ ਨਹੀਂ ਇੱਥੇ। ਤੁਸੀਂ ਹੁਣੇ ਆਉਣਾ, ਹੁਣੇ ਹੀ ਪਸੰਦ ਕਰਨਾ ਤਾਂ ਨਾਲ ਹੀ ਤੁਹਾਡੀ ਗੱਡੀ 'ਚ ਰੱਖ ਦੇਣਾ। ਇਹ 3-3 ਹਜ਼ਾਰ ਰੁਪਏ ਦਾ ਵਾਲਪੇਪਰ ਆ, 3-3 ਹਜ਼ਾਰ ਦਾ ਚੱਕ ਲਓ 1-1 ਹਜ਼ਾਰ ਚ। ਆਹ ਦੇਖੋ ਜੀ, ਮੋਰ ਪੰਖੀ ਆ ਵੀ ਤੁਸੀਂ ਕਲਰ ਲੈਣਾ, ਇਹ ਵੀ 1-1 ਹਜ਼ਾਰ ਚ। ਬਸ ਲੈ ਜਾਓ ਦਿਵਾਲੀ ਤੋਂ ਪਹਿਲਾਂ ਪਹਿਲਾਂ, 3-3 ਹਜ਼ਾਰ ਵਾਲੇ 1-1 ਹਜ਼ਾਰ ਚ, ਪਲੱਸ ਗਿਫਟ ਇਹਦੇ ਨਾਲ ਫ੍ਰੀ ਦੇਣੇ ਆ। ਇਹ ਟ੍ਰੇਲਰ ਦਿਖਾਤਾ, ਬਹੁਤ ਜ਼ਿਆਦਾ ਡਿਜ਼ਾਈਨ ਆ, ਸਿਰਫ 1-1 ਹਜ਼ਾਰ ਚ ਦੇ ਦੇਣੇ ਆ।
ਇੱਕ ਇਹਦੇ ਵਿੱਚ ਨਾ ਜੀ ਹੁਣ ਆਪਣੇ ਕੋਲ ਨਵੀਂ ਵੈਰਾਈਟੀ ਆਈ ਹੈ, 2800 ਦਾ ਰੋਲ ਹੈ, 50% ਲੈਸ, 200 ਰੁਪਿਆ ਸਾਡੇ ਵੱਲੋਂ ਡਿਸਕਾਊਂਟ ਹੈ, 1200 ਰੁਪਏ 'ਚ ਰੋਲ ਪਊਗਾ ਔਰ ਉਹਦੀ ਆਲ ਓਵਰ ਇੰਡੀਆ ਦੀ ਗਰੰਟੀ ਹੈ, ਜੇ ਕੋਈ ਬੰਦਾ ਉਸ ਰੇਟ ਤੇ ਮਾਲ ਦੇ ਦੇਵੇ।
ਸੋ ਇਹਦਾ ਵੀ ਪੂਰਾ ਚੈਲੰਜ ਕਰਤਾ, 2800 ਰੁਪਏ ਦਾ ਵਾਲਪੇਪਰ ਬਾਜ਼ਾਰ 'ਚ, ਪਰ ਤੁਹਾਨੂੰ 50% ਡਿਸਕਾਊਂਟ, ਮਤਲਬ 1400। ਪਰ ਅੱਜ ਦੀ ਵੀਡੀਓ ਦੇਖੀ ਜਾਓ, 200 ਰੁਪਈਆ ਤੁਹਾਨੂੰ ਹੋਰ ਕਰਤਾ ਸੀ, 1200 ਰੁਪਏ 'ਚ ਰਹਿ ਗਿਆ। 2800 ਰੁਪਏ ਦਾ ਇਹਦਾ ਚੈਲੰਜ ਹੈ, ਜੇ ਇਦੂੰ ਘੱਟ ਕੋਈ ਦੇ ਦੇਵੇ, ਸਾਡੇ ਕੋਲ 1200 'ਚ ਰਹਿ ਜਾਓ। ਆਹ ਦੇਖੋ, ਲਾਈਟ ਕਲਰ, ਡਾਰਕ ਕਲਰ, ਜਿੱਦਾਂ ਦੇ ਮਰਜ਼ੀ ਲੈ ਲਓ, ਸਿਰਫ 12-1200 ਚ ਕਰਤੇ ਆ। 28 2800, 3-3000 ਬਾਜ਼ਾਰ ਦਾ ਰੇਟ। ਬਾਈ ਜੀ, ਵਾਈਟ ਕਨਸੈਪਟ ਦਿਖਾਓ, ਕਈ ਕਹਿੰਦੇ ਸਾਨੂੰ ਵਾਈਟ ਹੀ ਚਾਹੀਦੇ ਆ।
ਉਹਦਾ ਸੈਕਸ਼ਨ ਹੀ ਅਲੱਗ ਹੈ ਜੀ ਆਪਣਾ, ਸਾਰਾ ਵਾਈਟ ਸਟਾਕ ਪਿਆ, ਜਿੰਨਾ ਮਰਜ਼ੀ ਲੈ ਲਓ ਨਾਲੇ।
ਆ ਦੇਖੋ, ਇਹਦੇ ਵਿੱਚ ਵਾਈਟ ਆ, ਇਹ ਵੀ ਬਾਈ 1200 ਦੇ ਇਹ ਲੈ ਕੇ ਜਾਣਾ, ਇਹ ਜ਼ਿਆਦਾ ਪੈਸੇ ਨਹੀਂ ਦੇਣੇ ਇਹਦੇ।
ਇੱਥੇ ਸਾਰੇ ਨਾ ਜੀ 50 50 60 60 ਪੀਸ ਪਏ ਆ ਇੱਕ ਡਿਜ਼ਾਈਨ ਦੇ। ਜੇ ਤੁਸੀਂ ਕਹੋਗੇ ਇਹਦੇ ਨਾਲ ਦਾ 500 ਪੀਸ ਚਾਹੀਦਾ, ਉਹ ਵੀ ਪਿਆ ਆਪਣੇ ਕੋਲ।
ਹਾਂਜੀ, ਹਾਂ, 1200 ਚ ਨਾ।
ਸਾਰਾ 1200 ਚ ਸਾਰਾ ਸਟਾਕ ਹਾਜ਼ਰ ਹੈ।
ਦੇਖੋ, ਜੇ ਤੁਸੀਂ ਕਹਿੰਦੇ ਵੀ ਸਾਨੂੰ ਸਾਰਾ ਵਾਈਟ ਕਨਸੈਪਟ ਚਾਹੀਦਾ, 3000 3500 ਤੋਂ ਘੱਟ ਕਿਸੇ ਨੇ ਦੇਣਾ ਨਹੀਂ, 1200 ਚ ਦਵਾਂਗੇ ਸਿਰਫ। ਆਹ ਦੇਖੋ, ਲੈ ਜਾਓ ਜਿਹੜਾ ਮਰਜ਼ੀ। ਵਿੱਚ ਵਿੱਚ ਇਹਦੇ ਕੰਟਰਾਸਟ ਹੈਗੇ ਆ, ਟੈਕਸਚਰ ਵੀ ਹੈਗੇ ਆ, ਪਲੇਨ ਵੀ ਹੈਗੇ ਆ, ਪਰ 3500 3400 ਰੇਟ ਆ ਬਾਜ਼ਾਰ 'ਚ, 1200 ਰੁਪਏ 'ਚ ਵਾਈਟ ਦੇ ਦੇਣਾ, ਆ ਕੇ ਲੈ ਜਾਓ। ਫੇਰ ਤੁਹਾਨੂੰ ਦੱਸ ਦਿੰਦੇ ਆ, ਦਿਵਾਲੀ ਤੱਕ ਆਫਰ ਆ, ਦਿਵਾਲੀ ਤੋਂ ਬਾਅਦ ਇਹ ਰੇਟ ਨਹੀਂ ਮਿਲਣੇ। ਬਹੁਤ ਵੱਡਾ ਡਿਸਕਾਊਂਟ ਦਿੱਤਾ, ਪਰ ਨਾਲ ਗਿਫਟ ਵੀ ਦਿੱਤੇ ਆ। ਛੇਤੀ ਆ ਜਾਓ, ਮਾਇਆ ਇੰਟੀਰੀਅਰ, Moga ਸ਼ਹਿਰ, ਨੰਬਰ ਸਕਰੀਨ ਤੇ, ਤੁਸੀਂ ਹੋਰ ਕੋਈ ਜਾਣਕਾਰੀ ਤਾਂ ਫੋਨ ਕਰ ਸਕਦੇ ਆ। ਸੋ ਸਾਡੀ ਚੱਲਦੀ ਚੱਲਦੀ ਵੀਡੀਓ ਵੀ ਹੁਣੇ ਸ਼ੇਅਰ ਕਰ ਦਿਓ। ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, 10 ਬਾਏ 10 ਦਾ ਇੱਕ ਕਮਰਾ ਤੁਹਾਡਾ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਤਿਆਰ ਕਰਕੇ ਦੇਵਾਂਗੇ। ਵੀਡੀਓ ਸ਼ੇਅਰ ਕਰਨਾ, ਚੰਗੇ ਕਮੈਂਟ ਕਰਨੇ ਆ, ਤੁਹਾਡਾ 10 ਬਾਏ 10 ਦਾ ਇੱਕ ਰੂਮ ਬਿਲਕੁਲ ਤਿਆਰ ਕਰਕੇ ਦੇਵਾਂਗੇ।
ਲਾਈਵ ਵੀਡੀਓ ਦੇ ਵਿੱਚ ਤੁਹਾਡਾ ਅਸੀਂ ਨਾਮ ਵੀ ਅਨਾਉਂਸ ਕਰਾਂਗੇ। ਸੋ ਵੀਡੀਓ ਸ਼ੇਅਰ ਕਰ ਦਿਓ। ਉਸ ਤੋਂ ਬਾਅਦ ਤੁਸੀਂ NRI ਸਾਡੇ ਭੈਣ ਭਰਾਓ, ਕੈਨੇਡਾ, ਅਮਰੀਕਾ, ਇੰਗਲੈਂਡ 'ਚ ਬੈਠੇ ਹੈਗੇ ਆ, ਤੁਸੀਂ ਘਰ ਇੱਥੇ ਬਣਾ ਰਹੇ ਹੋ ਤੇ ਤੁਸੀਂ ਹੁਣ ਟੈਨਸ਼ਨ ਨਾ ਲਓ, ਤੁਸੀਂ ਮਾਇਆ ਇੰਟੀਰੀਅਰ ਤੋਂ ਆਨਲਾਈਨ ਸ਼ਾਪਿੰਗ ਕਰ ਸਕਦੇ ਆ। ਮਤਲਬ ਨੰਬਰ ਜਿਹੜਾ ਸਕਰੀਨ ਤੇ ਹੈਗਾ, ਤੁਸੀਂ ਇਹਦੇ ਉੱਤੇ ਰਿਕੁਐਸਟ ਕਰ ਦਿਓ, ਤੁਹਾਨੂੰ ਡਿਜ਼ਾਈਨ ਦਿਖਾ ਦਾਂਗੇ, ਤੁਹਾਨੂੰ ਬਿੱਲ ਬਣਾ ਕੇ ਦੇ ਦਾਂਗੇ। ਤੁਸੀਂ ਆਨਲਾਈਨ ਪੇਮੈਂਟ ਵੀ ਕਰ ਦਿਓ, ਕਿਉਂਕਿ ਇੱਥੇ ਕੋਈ ਠੱਗੀ ਠੋਰੀ ਨਹੀਂ। Saanjh Tv ਵੱਲੋਂ ਫੁੱਲ ਗਾਰੰਟੀ ਆ। ਜੋ ਤੁਸੀਂ 10, 20, 50 ਹਜ਼ਾਰ, ਲੱਖ ਦੀ ਸ਼ਾਪਿੰਗ ਕਰਦੇ ਹੋ, ਇਹਦੇ ਵਿੱਚ ਪੈਸੇ ਤੁਸੀਂ ਪਾ ਦਿਓ, ਕਿਤੇ ਤੁਹਾਡੀ ਅਮਾਉਂਟ ਨਹੀਂ ਜਾਣੀ। ਉਦੋਂ ਬਾਅਦ 'ਚ ਜੇ ਤੁਸੀਂ ਥੋੜ੍ਹੇ ਵੀ ਪੈਸੇ ਦੇ ਕੇ ਬੁਕਿੰਗ ਕਰਨੀ ਤਾਂ ਵੀ ਕਰ ਲਓ, ਤੁਹਾਡੇ ਘਰ ਤੱਕ ਸਾਰਾ ਸਮਾਨ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ ਆ। ਸੋ ਹੁਣ ਦੇਰ ਨਾ ਕਰੋ, ਦਿਵਾਲੀ ਤੋਂ ਪਹਿਲਾਂ ਆਪਣੇ ਘਰ ਪੱਕੇ ਕਰ ਲਓ। ਜੇ ਤੁਸੀਂ PVC ਲਾਉਂਦੇ ਹੋ, ਉਹਦੇ ਨਾਲੋਂ ਵੀ ਸਸਤਾ ਪੈਂਦਾ ਵਾਲਪੇਪਰ। ਜੇ ਤੁਸੀਂ ਫਲੈਕਸਾਂ ਲਗਾਉਂਦੇ ਹੋ, ਉਹ ਬਿਮਾਰੀ ਦਾ ਘਰ ਹੈ, ਉਹ ਘਰਾਂ ਦੇ ਵਿੱਚ ਫਲੈਕਸਾਂ ਨਹੀਂ ਲਵਾਈਦੀਆਂ, ਉਹਦੇ ਨਾਲੋਂ ਵਧੀਆ ਵਾਲਪੇਪਰ ਲਵਾ ਲਓ। ਜੇ ਤੁਸੀਂ ਲੱਕੜ ਦਾ ਕੰਮ ਕਰਾਉਂਦੇ ਹੋ, ਉਹਦੇ ਨਾਲੋਂ ਸਸਤਾ ਵੀ ਆ, ਸਫਾਈ ਵੀ ਇਹਦੀ ਜ਼ਿਆਦੀ ਆ। ਜੇ ਤੁਸੀਂ ਰੰਗ ਕਰਾਉਂਦੇ ਹੋ ਤਾਂ ਮਹੀਨਾ ਮਹੀਨਾ ਕਾਰੀਗਰ ਨਹੀਂ ਘਰੋਂ ਬਾਹਰ ਨਿਕਲਦੇ, ਇਹ 2-3 ਦਿਨ ਦੇ ਵਿੱਚ ਤੁਹਾਡੀ ਪੂਰੀ ਕੋਠੀ ਵੀ ਤਿਆਰ ਕਰ ਦਿਆਂਗੇ। ਹਰ ਪੱਖੋਂ ਫਾਇਦਾ ਵਾਲਪੇਪਰਾਂ ਦਾ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Moga.